ਇਹ ਤੇ ਪ੍ਰਭੂ ਦੇ ਹੱਥ 'ਚ ਹੈ। ਇਸ ਤਰ੍ਹਾਂ ਕਿਸੇ ਨੂੰ ਯਾਦ ਕਰੀਏ, ਜਪ ਕਰੀਏ, ਤਪ ਕਰੀਏ ਤੇ ਉਹ ਪ੍ਰੇਮ ਨਾ ਬਣੇ ਤਾਂ ਇੱਕ ਬਹੁਤ ਵੱਡੀ ਕਮਜ਼ੋਰੀ। ਸਾਹਿਬ ਕਹਿੰਦੇ ਨੇ ਸੁਣੀਏ, ਪ੍ਰੇਮ ਤੱਕ ਪਹੁੰਚਣ ਦੀ ਪਹਿਲੀ ਸਟੇਜ ਸੁਣੀਏ, ਸੁਣਨਾ ਹੈ ਉਹਦੇ ਗੁਣਾਂ ਨੂੰ, ਉਹਦੀ ਖੂਬੀਆਂ ਨੂੰ, ਉਹਦੇ ਸਰੂਪ ਨੂੰ, ਉਹਦੇ ਸੁਭਾਅ ਨੂੰ ਸੁਣਨਾ ਹੈ, ਸੁਣੀਏ। ਫਿਰ ਸੁਣਦਿਆਂ ਸੁਣਦਿਆਂ ਇੱਕ ਦੂਜੀ ਸਟੇਜ ਬਣਦੀ ਹੈ ਮੰਨੀਏ। ਜੋ ਮੰਨਿਆ ਨਹੀਂ ਗਿਆ ਉਹ ਸੁਣਿਆ ਵੀ ਨਹੀਂ ਗਿਆ। ਕਿਹੜੀ ਗੱਲ ਸੁਣੀ ਗਈ ਹੈ ਜੋ ਮੰਨੀ ਗਈ ਹੈ? ਕਈ ਦਫਾ ਪਿਓ ਪੁੱਤਰ ਨੂੰ ਕਹਿ ਦਿੰਦਾ ਹੈ ਵੀ ਪੁੱਤਰਾ ਤੂੰ ਇਹ ਗੱਲ ਨਹੀਂ ਸੁਣੀ, ਦਰਅਸਲ ਸੁਣੀ ਹੈ, ਮੰਨੀ ਨਹੀਂ। ਮਿੱਤਰ ਨੂੰ ਕਹਿ ਦਿੰਦਾ ਵੀ ਮਿੱਤਰਾ ਤੂੰ ਇਹ ਗੱਲ ਨਹੀਂ ਸੁਣੀ, ਸੁਣੀ ਹੈ, ਮੰਨੀ ਨਹੀਂ। ਭਰਾ ਭਰਾ ਨੂੰ ਕਹਿ ਦਿੰਦਾ ਹੈ ਵੀ ਭਰਾ ਤੂੰ ਇਹ ਗੱਲ ਨਹੀਂ ਸੁਣੀ, ਸੁਣੀ ਹੈ, ਮੰਨੀ ਨਹੀਂ। ਜੋ ਨਹੀਂ ਮੰਨੀ ਗਈ ਉਹ ਨਹੀਂ ਸੁਣੀ ਗਈ। ਸੁਣੀਏ, ਮੰਨੀਏ। ਇਸ ਵਾਸਤੇ ਚਾਰ ਸੁਣੀਏ ਦੀਆਂ ਪੌੜੀਆਂ ਦੇ ਨਾਲ ਚਾਰ ਮੰਨੀਏ ਦੀਆਂ ਪੌੜੀਆਂ। ਸੁਣੀਏ, ਮੰਨੀਏ ਤੇ ਮੰਨਿਆ ਹੋਇਆ ਅੱਗੇ ਬਣ ਜਾਏ ਪ੍ਰੇਮ, ਮਨ ਕੀਤਾ ਭਾਵ। ਸੁਣਿਆ ਅਗਰ ਮੰਨਣਾ ਨਹੀਂ ਬਣਿਆ ਤਾਂ ਅਜੇ ਮਨੁੱਖ ਪਹਿਲੇ ਪੜਾਅ ਤੇ ਹੀ ਰੁਕਿਆ, ਬਸ ਸੁਣਦਾ ਹੀ ਪਿਆ। ਕਈ ਦਫਾ ਕਈਆਂ ਦੀ ਸਾਰੀ ਜ਼ਿੰਦਗੀ ਸੁਣਦਿਆਂ ਹੀ ਲੰਘ ਜਾਂਦੀ ਹੈ। ਕੀਰਤਨ ਸੁਣਨਾ ਹੈ, ਕਥਾ ਸੁਣਨੀ ਹੈ, ਬਸ ਸੁਣਦੇ ਹੀ ਸੁਣਦੇ। ਮੰਨਣ ਦਾ ਖਿਆਲ ਨਹੀਂ ਪੈਦਾ ਹੁੰਦਾ ਵੀ ਇਹਨੂੰ ਹੁਣ ਮੰਨੀਏ ਵੀ। ਸੁਣੀਏ, ਇਹ ਪਹਿਲੀ ਸਟੇਜ। ਦੂਸਰੀ ਮੰਨੀਏ। ਪਰ ਸਿਰਫ ਮੰਨ ਲੈਣ ਨਾਲ ਵੀ ਗੱਲ ਨਹੀਂ ਬਣਦੀ। ਜਿਵੇਂ ਕਈ ਕਹਿੰਦੇ ਨੇ ਮੈਂ ਪ੍ਰਮਾਤਮਾ ਨੂੰ ਮੰਨਦਾ, ਲੇਕਿਨ ਪ੍ਰਮਾਤਮਾ ਨਾਲ ਕੋਈ ਪ੍ਰੇਮ ਨਹੀਂ। ਜੈਸੇ ਕੋਈ ਭਰਾ ਆਖੇ ਮੈਂ ਆਪਣੇ ਭਰਾ ਨੂੰ ਭਰਾ ਕਰਕੇ ਮੰਨਦਾ, ਲੇਕਿਨ ਭਰਾ ਨਾਲ ਕੋਈ ਕਸ਼ਿਸ਼ ਨਹੀਂ। ਮੈਂ ਮਾਂ ਨੂੰ ਮਾਂ ਕਰਕੇ ਮੰਨਦਾ, ਪਰ ਮਾਂ ਨਾਲ ਕੋਈ ਪ੍ਰੇਮ ਨਹੀਂ। ਬਈ ਮੈਂ ਮਿੱਤਰ ਨੂੰ ਮਿੱਤਰ ਕਰਕੇ ਮੰਨਦਾ, ਪਰ ਉਸ ਨਾਲ ਕੋਈ ਪਿਆਰ ਨਹੀਂ। ਠੀਕ ਹੈ, ਸੁਣਿਆ, ਮੰਨਣ ਨੂੰ ਵੀ ਜੀ ਕਰਦਾ, ਚਲੋ ਮੰਨ ਲੈਂਦੇ ਹਾਂ, ਲੇਕਿਨ ਪ੍ਰੇਮ ਨਹੀਂ। ਇਹ ਵੀ ਕਮੀ ਹੈ। ਸੁਣੀਏ, ਮੰਨੀਏ, ਮਨ ਕੀਤਾ ਭਾਵ। ਜੇ ਮਨ ਦੇ ਵਿੱਚ ਉਹ ਮੰਨਿਆ ਹੋਇਆ ਪ੍ਰੇਮ ਬਣ ਜਾਏ ਤਾਂ ਸਮਝ ਲਓ ਇਸ ਮਨੁੱਖ ਨੇ ਅੰਤਰੀਵ ਤੀਰਥ ਦੇ ਵਿੱਚ ਇਸ਼ਨਾਨ ਕਰ ਲਿਆ। ਅੰਤਰਗਤ ਤੀਰਥ ਮੱਲਾ, ਸਾਰੀ ਜਿਹੜੀ ਮੈਲ ਹੈ ਉਸ ਦੀ ਧੁਲ ਜਾਂਦੀ ਹੈ ਔਰ ਅੰਤਿਸ਼ਕਰਨ ਪਵਿੱਤਰ ਹੋ ਜਾਂਦਾ ਹੈ।
ਸੁਭਾਵਕ ਜਿਹੜਾ ਜੇ ਪਾਵਨ ਪਵਿੱਤਰ ਵਾਕ ਆਇਆ ਹੈ, ਇਸ ਦੇ ਵਿੱਚ ਪਿਆਰ ਦੀ ਵਿਆਖਿਆ ਹੈ, ਰੱਬੀ ਰਸ ਦੀ ਜੋ ਹੈ ਵਿਆਖਿਆ ਹੈ। ਤੇ ਇਸ ਸੰਬੰਧ ਵਿੱਚ ਭੂਮਿਕਾ ਦੇ ਰੂਪ ਵਿੱਚ ਥੋੜਾ ਕੁਝ ਮੈਂ ਤੁਹਾਡੇ ਸਾਹਮਣੇ ਰੱਖਾਂ। ਕਹਿੰਦੇ ਨੇ ਮਨੁੱਖ ਦੇ ਕੋਲ ਸਰੀਰ ਹੈ, ਮਨ ਹੈ, ਆਤਮਾ ਹੈ। ਇਸ ਵਾਸਤੇ ਬੰਦੇ ਕੋਲ ਕਾਮ ਹੈ, ਪ੍ਰੇਮ ਹੈ, ਭਾਵਨਾ ਹੈ, ਭਗਤੀ। ਕਹਿੰਦੇ ਨੇ ਤਿੰਨ ਹੀ ਰਸ ਨੇ, ਚੌਥਾ ਕੋਈ ਰਸ ਨਹੀਂ ਹੈ। ਅਗਰ ਕੋਈ ਮਨੁੱਖ ਰਸ ਦੇ ਵਿੱਚ ਬੈਠਾ ਹੈ, ਰਸ ਮਾਣ ਰਿਹਾ ਹੈ, ਤਾਂ ਤਿੰਨ ਰਸਾਂ ਦੇ ਚੋਂ ਕੋਈ ਇੱਕ ਅੱਧ ਰਸ ਹੋਵੇਗਾ, ਚੌਥਾ ਕੋਈ ਰਸ ਨਹੀਂ। ਕਾਮ ਰਸ, ਪ੍ਰੇਮ ਰਸ, ਭਗਤੀ ਰਸ, ਹੋਰ ਕੋਈ ਰਸ ਨਹੀਂ। ਇੰਦਰੇ ਜੋ ਵੀ ਰਸ ਮਾਣਦੇ ਨੇ, ਚਾਹੇ ਵੇਖ ਕੇ, ਸੁਣ ਕੇ, ਚੱਖ ਕੇ, ਸਪਰਸ਼ ਕਰਕੇ, ਸੁੰਘ ਕੇ, ਇੰਦਰੀਆਂ ਦਾ ਤਮਾਮ ਰਸ ਕਾਮ ਰਸ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਚਾਹੇ ਕਿਉਂਕਿ ਕਾਮਨਾ ਦਾ ਰਸ, ਕਾਮਨਾ ਦੀ ਪੂਰਤੀ ਦਾ ਰਸ, ਕਿਧਰੇ ਵੇਖਣ ਦਾ ਚਾਅ ਹੈ, ਕਿਧਰੇ ਸੁਣਨ ਦਾ ਚਾਅ ਹੈ ਜਗਤ ਨੂੰ, ਸੰਸਾਰ ਨੂੰ, ਕਿਧਰੇ ਕੁਝ ਖਾਣ ਪੀਣ ਦਾ ਚਾਅ ਹੈ, ਕਿਧਰੇ ਸਪਰਸ਼ ਕਰਨ ਦਾ। ਇੰਦਰੀਆਂ ਦੇ ਤਮਾਮ ਰਸ ਨੂੰ ਕਾਮ ਰਸ ਕਹਿੰਦੇ ਨੇ। ਔਰ ਇਹ ਵੀ ਮੈਂ ਅਰਜ਼ ਕਰਾਂ, ਪ੍ਰੇਮ ਨੂੰ ਤੇ ਭਗਤੀ ਨੂੰ ਇੰਦਰੀਆਂ ਤੋਂ ਪਰੇ ਆਖਿਆ, ਅਗਮ ਅਗੋਚਰ, ਇੰਦਰੀਆਂ ਤੋਂ ਪਰੇ। ਪ੍ਰੇਮ ਇੰਦਰੀਆਂ ਦਾ ਰਸ ਨਹੀਂ ਹੈ। ਕਹਿੰਦੇ ਨੇ ਤਨ ਦਾ ਪਦਾਰਥ ਨਾਲ ਮੇਲ ਹੋਵੇ, ਤਨ ਦਾ ਤਨ ਨਾਲ ਮੇਲ ਹੋਵੇ, ਤਾਂ ਜੋ ਰਸ ਬਣਦਾ ਹੈ ਕਾਮ ਰਸ। ਮਨ ਦਾ ਜੋ ਮਨ ਨਾਲ ਮੇਲ ਹੋਵੇ ਤਾਂ ਜੋ ਰਸ ਬਣਦਾ ਹੈ ਪ੍ਰੇਮ ਰਸ। ਆਤਮਾ ਦਾ ਜਦ ਪਰਮਾਤਮਾ ਨਾਲ ਮੇਲ ਹੁੰਦਾ ਹੈ ਤਾਂ ਜੋ ਰਸ ਬਣਦਾ ਹੈ ਉਹਨੂੰ ਕਹਿੰਦੇ ਨੇ ਭਗਤੀ ਰਸ। ਇਹ ਤੇ ਭਗਤ ਹੋ ਗਏ। ਮੈਂ ਫਿਰ ਅਰਜ਼ ਕਰਾਂ, ਬਾਹਰ ਕੁਛ ਵੀ ਅਸੀਂ ਇੰਦਰੀਆਂ ਦੁਆਰਾ ਰਸ ਪ੍ਰਾਪਤ ਕਰ ਰਹੇ ਹਾਂ, ਇਸ ਨੂੰ ਵਾਸ਼ਨਾ ਦਾ, ਕਾਮਨਾ ਦਾ ਹੀ ਰਸ ਕਹਿੰਦੇ ਨੇ। ਅੰਦਰ ਕਾਮਨਾ ਹੈ ਕੁਛ ਵੇਖਣ ਦੀ, ਅੰਦਰ ਕਾਮਨਾ ਹੈ ਕੁਛ ਸੁਣਨ ਦੀ, ਅੰਦਰ ਕਾਮਨਾ ਹੈ ਕੁਛ ਖਾਣ ਦੀ, ਅੰਦਰ ਕਾਮਨਾ ਹੈ ਕੁਛ ਸਪਰਸ਼ ਕਰਨ ਦੀ, ਸੁੰਘਣ ਦੀ। ਪੰਜ ਗਿਆਨ ਇੰਦਰੀਆਂ ਦੇ ਪੰਜ ਰਸ ਨੇ, ਸ਼ਬਦ, ਸਪਰਸ਼, ਰੂਪ, ਰਸ, ਗੰਧ। ਇਸ ਸਭ ਨੂੰ ਹੀ ਕਾਮ ਰਸ ਕਹਿੰਦੇ ਨੇ। ਮਨੁੱਖ ਕਿਸੇ ਨਾਲ ਇਸ ਤਲ ਦਾ ਸੰਬੰਧ ਜੋੜ ਸਕਦਾ ਹੈ। ਇਹ ਰਸ, ਇਹ ਸੰਬੰਧ ਪ੍ਰਮਾਤਮਾ ਨਾਲ ਵੀ ਜੋੜਿਆ ਜਾ ਸਕਦਾ ਹੈ। ਪ੍ਰਮਾਤਮਾ ਤੋਂ ਵੀ ਕਿਸੇ ਕਾਮਨਾ ਦੀ ਪੂਰਤੀ ਕਰਨੀ ਹੈ, ਕੋਈ ਰਸ ਚਾਹੀਦੇ ਨੇ ਦੁਨਿਆਵੀ, ਤੇ ਚਲੋ ਗੁਰੂ ਦੇ ਅੱਗੋਂ ਪ੍ਰਾਰਥਨਾ ਕਰੀਏ।
ਗੁਰੂ ਨੂੰ ਸਜਦਾ ਕਰੀਏ, ਅਰਦਾਸ ਕਰੀਏ, ਤੋ ਇਹ ਰਿਸ਼ਤਾ ਜੁੜਿਆ ਕਾਮ ਰਸ ਦਾ, ਕਾਮਨਾ ਦੇ ਅਧੀਨ। ਇਸੇ ਲਈ ਰਵਿਦਾਸ ਕਹਿੰਦੇ ਨੇ, ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਹਮ ਕਹੀਅਤ ਕਲ ਜੁਗ ਕੇ ਕਾਮੀ। ਹੇ ਪ੍ਰਭੂ, ਅਸੀਂ ਤੇ ਕਾਮਨਾ ਕਰਕੇ ਤੇਰੇ ਨਾਲ ਸੰਬੰਧ ਜੋੜਦੇ ਹਾਂ। ਸਾਡਾ ਤੇ ਤੇਰੇ ਨਾਲ ਜੋ ਸੰਬੰਧ ਹੈ ਉਹ ਇੰਦਰੀਆਂ ਦੇ ਰਸ ਕਰਕੇ। ਆਪ ਸੁਣ ਕੇ ਹੈਰਾਨ ਹੋਵੋਗੇ ਕਿ ਸਵਰਗ ਦਾ ਰਾਜਾ ਮੰਨਿਆ ਜਾਂਦਾ ਇੰਦਰ। ਇਹ ਬੜਾ ਸੋਹਣਾ ਨਾਮ ਹੈ ਜੋ ਇੰਦਰੀਆਂ ਦੇ ਤਲ ਤੇ ਜੀ ਰਿਹਾ ਹੈ, ਇੰਦਰ। ਹੋਰ ਕਿਸ ਨੂੰ ਇੰਦਰ ਆਖੋਗੇ? ਕਿਧਰੇ ਨਕਸ਼ਾ ਨਾ ਲੈ ਕੇ ਦੇਖਣ ਲੱਗ ਪੈਣਾ ਸਵਰਗ ਕਿੱਥੇ ਹੈ, ਕੋਈ ਭੂਗੋਲਿਕ ਦਸ਼ਾ ਨਹੀਂ ਹੈ। ਇਤਨੀ ਮੈਂ ਅਰਜ਼ ਕਰਦੇ ਹਾਂ। ਜੋ ਇੰਦਰੀਆਂ ਦੇ ਰਸ ਦੇ ਵਿੱਚ ਜੀ ਰਿਹਾ ਹੈ ਤੇ ਇੰਦਰੀਆਂ ਦੇ ਰਸ ਦੇ ਨਾਲ ਜਿਸ ਦਾ ਘਰ ਭਰਿਆ ਪਿਆ, ਸਭ ਕੁਝ ਮੌਜੂਦ ਹੈ। ਕੁਝ ਵੇਖਣ ਦਾ ਰਸ ਮਾਣਨਾ ਹੈ ਤਾਂ ਵੇਖਣ ਲਈ ਸਭ ਕੁਝ ਮੌਜੂਦ ਹੈ। ਕੁਝ ਸੁਣਨ ਦਾ ਰਸ ਮਾਣਨਾ ਹੈ ਤਾਂ ਸੁਣਨ ਲਈ ਸਭ ਕੁਝ ਮੌਜੂਦ ਹੈ। ਕੁਝ ਸਪਰਸ਼ ਕਰਕੇ ਰਸ ਮਾਣਨਾ ਹੈ ਤਾਂ ਸਪਰਸ਼ ਕਰਨ ਲਈ ਸਭ ਕੁਝ ਮੌਜੂਦ ਹੈ। ਤੇ ਕੁਝ ਖਾਣ ਪੀਣ ਦਾ ਰਸ ਮਾਣਨਾ ਹੈ ਤਾਂ ਸਭ ਕੁਝ ਮੌਜੂਦ ਹੈ। ਤੇ ਨਾਸਕਾ ਦਾ ਰਸ ਮਾਣਨਾ ਹੈ ਤਾਂ ਹਰ ਤਰ੍ਹਾਂ ਦੀ ਗੰਧ ਸੁਗੰਧ ਮੌਜੂਦ ਹੈ। ਇੰਦਰ ਜੋ ਇਸੇ ਹੀ ਰਸ ਦੇ ਤਲ ਤੇ ਜੀ ਰਿਹਾ ਹੈ ਤੇ ਇਸੇ ਹੀ ਰਸ ਦੀ ਬਾਰ-ਬਾਰ ਅੰਦਰ ਮੰਗ ਚੱਲ ਰਹੀ ਹੈ, ਇੰਦਰ ਜੋ ਇੰਦਰੀਆਂ ਦੇ ਰਸ ਤੇ ਜੀ ਰਿਹਾ ਹੈ, ਇਹ ਸਾਰੇ ਰਸ ਬਾਹਰੋਂ ਮਿਲਦੇ ਨੇ, ਅੰਦਰੋਂ ਨਹੀਂ। ਬਾਹਰੋਂ ਕੋਈ ਰੰਗ ਰੂਪ ਹੀ ਨਹੀਂ ਤੇ ਅੱਖਾਂ ਨੂੰ ਕੀ ਰਸ ਮਿਲੇਗਾ? ਬਾਹਰੋਂ ਕੋਈ ਗੀਤ ਸੰਗੀਤ ਹੀ ਨਹੀਂ ਹੈ ਤੇ ਕੰਨਾਂ ਨੂੰ ਕੀ ਰਸ ਮਿਲੇਗਾ? ਬਾਹਰ ਕੋਈ ਭੋਜਨ ਹੀ ਨਹੀਂ ਪਿਆ ਤੇ ਜ਼ਬਾਨ ਨੂੰ ਕਿੱਥੋਂ ਰਸ ਮਿਲੇ? ਕੋਈ ਸੁਗੰਧੀ ਨਹੀਂ ਤੇ ਨਾਸਕਾ ਨੂੰ ਕਿੱਥੋਂ ਰਸ ਮਿਲੇ? ਕੋਈ ਸਪਰਸ਼ਤਾ ਲਈ ਹੈ ਹੀ ਨਹੀਂ ਤਾਂ ਕੀ ਰਸ ਮਿਲੇ ਖਲੜੀ ਨੂੰ? ਇਹ ਪੰਜ ਗਿਆਨ ਇੰਦਰੀਆਂ ਦਾ ਰਸ ਬਾਹਰੋਂ ਮਿਲਦਾ ਹੈ। ਕਹਿੰਦੇ ਨੇ ਪ੍ਰੇਮ ਰਸ, ਭਗਤੀ ਰਸ ਦਾ ਸੰਬੰਧ ਬਾਹਰ ਨਾਲ ਨਹੀਂ ਹੈ। ਤਨ ਦਾ ਜੋ ਪਦਾਰਥ ਨਾਲ ਮੇਲ ਹੈ, ਤਨ ਦਾ ਜੋ ਤਨ ਨਾਲ ਮੇਲ ਹੈ, ਇਸ ਤੋਂ ਜੋ ਰਸ ਬਣਦਾ ਹੈ ਇਸ ਨੂੰ ਕਹਿੰਦੇ ਨੇ ਕਾਮ ਰਸ। ਮਨ ਦਾ ਜੋ ਮਨ ਨਾਲ ਮੇਲ ਹੈ, ਮਨ ਤੋਂ ਮੁਰਾਦ ਵਿਚਾਰਾਂ ਦਾ ਜੋ ਵਿਚਾਰਾਂ ਨਾਲ ਮੇਲ ਹੈ, ਇਹ ਪ੍ਰੇਮ ਰਸ। ਕਹਿੰਦੇ ਨੇ ਬਾਦਸ਼ਾਹ ਨੇ ਮਜਨੂ ਨੂੰ ਬੁਲਾ ਕੇ ਕਿਹਾ ਸੀ ਕਿ ਤੂੰ ਇਤਨਾ ਪਾਗਲ ਕਿਉਂ ਹੋਇਆ ਫਿਰਦਾ ਹੈ? ਇੱਕ ਛੋਟਾ ਰਜਵਾੜਾ ਹੈ ਜਾਗੀਰਦਾਰ, ਮੈਂ ਉਸ ਦੀ ਬੱਚੀ ਨਾਲ ਤੇਰਾ ਰਿਸ਼ਤਾ ਕਰ ਦੇਣਾ, ਛੋੜ ਇਸ ਲੈਲਾ ਨੂੰ, ਇਹਦਾ ਤੇ ਕੋਈ ਰੰਗ ਰੂਪ ਵੀ ਨਹੀਂ। ਮਜਨੂ ਹੱਸ ਪਿਆ। ਪਤਾ ਉਸਨੇ ਕੀ ਆਖਿਆ? ਬਾਦਸ਼ਾਹ, ਤੂੰ ਕਾਮ ਦੀ ਦੁਨੀਆ ਦੇ ਚ ਰਹਿਣ ਵਾਲਾ ਬੰਦਾ, ਕਾਮ ਰਸ ਦੀ ਦੁਨੀਆ ਨੂੰ ਸਮਝਣ ਵਾਲਾ ਬੰਦਾ, ਤੂੰ ਕੀ ਜਾਣੇ ਪ੍ਰੇਮ ਰਸ ਕੀ ਹੁੰਦਾ ਹੈ?
ਪ੍ਰੇਮ ਤਨ ਦਾ ਪਦਾਰਥ ਨਾਲ ਮੇਲ ਪ੍ਰੇਮ ਨਹੀਂ ਹੈ, ਮਨ ਦਾ ਮਨ ਨਾਲ ਮੇਲ ਪ੍ਰੇਮ, ਵਿਚਾਰ ਦਾ ਵਿਚਾਰ ਨਾਲ ਮੇਲ ਪ੍ਰੇਮ। ਇਹ ਵੀ ਇੱਕ ਰਸ ਹੈ। ਇਸ ਰਸ ਵਿੱਚ ਤ੍ਰਿਪਤੀ ਹੈ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਇਸ ਦੇ ਤ੍ਰਿਪਤੀ ਹੈ, ਇਸ ਦੇ ਚ ਰਸ ਹੈ, ਇਸ ਦੇ ਚ ਰਜੇਵਾ ਹੈ। ਕਹਿੰਦੇ ਨੇ ਤਨ ਦਾ ਜੋ ਪਦਾਰਥ ਨਾਲ ਮੇਲ ਹੈ ਜਾਂ ਤਨ ਦਾ ਜੋ ਤਨ ਨਾਲ ਮੇਲ ਹੈ, ਵਾਸਨਾ ਦੂਸਰੇ ਨੂੰ ਬਰਾਬਰੀ ਵੀ ਨਹੀਂ ਦੇਵੇਗੀ, ਵਾਸਨਾ ਦੂਜੇ ਨੂੰ ਵੱਡਾ ਵੀ ਨਹੀਂ ਮੰਨੇਗੀ। ਕਾਮ ਰਸ ਦੇ ਵਿੱਚ ਦੂਜਾ ਛੋਟਾ ਹੀ ਹੁੰਦਾ ਹੈ, ਚਾਹੇ ਕੋਈ ਵੀ ਹੈ, ਚਾਹੇ ਵੇਖਣ ਲਈ ਕੁਛ ਹੈ, ਚਾਹੇ ਖਾਣ ਲਈ ਕੁਛ ਹੈ, ਚਾਹੇ ਸੁਣਨ ਲਈ ਕੁਛ ਹੈ, ਚਾਹੇ ਸਪਰਸ਼ ਕਰਨ ਲਈ ਕੁਛ ਹੈ, ਚਾਹੇ ਸੁੰਘਣ ਲਈ ਕੁਛ ਹੈ। ਮਨੋਵਿਗਿਆਨਿਕ ਨੁਕਤੇ ਮੈਂ ਆਪ ਜੀ ਦੇ ਸਾਹਮਣੇ ਰੱਖ ਰਿਹਾ, ਉਹ ਸਭ ਛੋਟੇ ਹੈ। ਪ੍ਰੇਮ ਰਸ ਦੇ ਵਿੱਚ ਕੋਈ ਛੋਟਾ ਤੇ ਵੱਡਾ ਨਹੀਂ ਰਹਿ ਜਾਂਦਾ, ਬਰਾਬਰੀ। ਕਹਿੰਦੇ ਪ੍ਰੇਮ ਬਰਾਬਰੀ ਦੇ ਤਲ ਤੇ ਹੁੰਦਾ ਹੈ। ਮੈਂ ਇਸ ਤਰ੍ਹਾਂ ਦਾ ਇੱਕ ਲੇਖ ਲਿਖਿਆ ਸੀ, ਉਰਦੂ ਦਾ ਅਖਬਾਰ ਨਿਕਲਦਾ ਦਿੱਲੀ ਚੋਂ, ਗਾਹੇ ਬਗਾਹੇ ਦਾਸ ਦੇ ਧਾਰਮਿਕ ਲੇਖ ਉਸ ਦੇ ਉਰਦੂ ਦੇ ਛਪਦੇ ਰਹਿੰਦੇ ਨੇ। ਉਹ ਬੁੱਧਵਾਰ ਦੇ ਬੁੱਧਵਾਰ ਧਾਰਮਿਕ ਐਡੀਸ਼ਨ ਕੱਢਦੇ ਨੇ। ਉਸ ਦੇ ਉੱਤੇ ਮੈਂ ਇੱਕ ਲੇਖ ਲਿਖਿਆ ਸੀ, ਪ੍ਰੇਮ ਰਸ। ਇਸ ਨੂੰ ਮੈਂ ਉਰਦੂ ਨਾਮ ਦਿੱਤਾ ਇਸ਼ਕ ਹਕੀਕੀ। ਕੁਝ ਚਿੱਠੀਆਂ ਵੀ ਮੇਰੇ ਕੋਲ ਆਈਆਂ ਉਸ ਸੰਬੰਧ ਵਿੱਚ, ਔਰ ਕੁਛ ਇੱਕ ਨੇ ਤਰਕ ਵੀ ਖੜੀ ਕੀਤੀ। ਕਹਿਣ ਲੱਗੇ ਤੁਸੀਂ ਕਹਿੰਦੇ ਹੋ ਪ੍ਰੇਮ ਰਸ ਦੇ ਵਿੱਚ ਬਰਾਬਰੀ ਆਉਂਦੀ ਹੈ, ਤਾਂ ਉਹਨੇ ਇੱਕ ਉਦਾਹਰਣ ਲਿਖ ਦਿੱਤਾ। ਸਹਿਜਧਾਰੀ ਵੀਰ ਸੀ, ਹਿੰਦੂ ਘਰਾਣੇ ਦਾ ਦਾਰਸ਼ਨਿਕ ਬੰਦਾ। ਕਹਿਣ ਲੱਗਾ ਕ੍ਰਿਸ਼ਨ ਤੇ ਸੁਦਾਮੇ ਦੀ ਕੋਈ ਬਰਾਬਰੀ ਨਹੀਂ ਸੀ। ਇੱਕ ਬਿਲਕੁਲ ਮੁਫਲਿਸ, ਇੱਕ ਦਵਾਰਕਾ ਦਾ ਰਾਜਾ, ਪ੍ਰੇਮ ਦੋਹਾਂ ਦੇ ਚ ਬੜਾ। ਤੁਸੀਂ ਕਹਿੰਦੇ ਹੋ ਪ੍ਰੇਮ ਬਰਾਬਰੀ ਦੇ ਤਲ ਤੇ ਹੁੰਦਾ, ਉੱਥੇ ਤੇ ਕੋਈ ਬਰਾਬਰੀ ਨਹੀਂ। ਪ੍ਰੇਮ ਹੈ, ਬੜਾ ਭਾਰੀ ਪ੍ਰੇਮ ਹੈ। ਸੁਦਾਮਾ ਕ੍ਰਿਸ਼ਨ ਤੋਂ ਫਿਦਾ ਹੈ, ਕ੍ਰਿਸ਼ਨ ਸੁਦਾਮੇ ਤੋਂ ਨਿਛਾਵਰ ਹੈ। ਬਰਾਬਰੀ ਤੇ ਕੋਈ ਨਹੀਂ। ਇੱਕ ਝੁੱਗੀ 'ਚ ਰਹਿੰਦਾ ਪਿਆ, ਇੱਕ ਮਹਿਲਾਂ 'ਚ ਰਹਿੰਦਾ ਪਿਆ। ਇੱਕ ਦੇ ਕੋਲ ਦੋ ਵਕਤ ਦੀ ਉਪਜੀਵਿਕਾ ਵੀ ਨਹੀਂ, ਇੱਕ ਦੇ ਖਜ਼ਾਨੇ ਸੋਨੇ ਚਾਂਦੀ ਨਾਲ ਭਰੇ ਪਏ। ਬਰਾਬਰੀ ਤੇ ਕੋਈ ਨਹੀਂ। ਮੈਂ ਕਿਹਾ ਮਿੱਤਰਾ, ਫਿਰ ਤੁਸੀਂ ਮੋਟੀ ਨਿਗਾਹ ਨਾਲ ਵੇਖਿਆ, ਬਰਾਬਰੀ ਹੈ। ਬਾਹਰੋਂ ਨਾ ਨਾਪੋ, ਅੰਦਰੋਂ ਬਿਲਕੁਲ ਬਰਾਬਰੀ ਹੈ। ਜਿਹੜਾ ਗਿਆਨ ਕ੍ਰਿਸ਼ਨ ਦੇ ਅੰਦਰ ਸੀ, ਉਤਨਾ ਹੀ ਗਿਆਨ ਸੁਦਾਮੇ ਦੇ ਅੰਦਰ ਹੈ।
ਰਿਸ਼ੀ ਸੰਦੀਪਨ ਕ੍ਰਿਸ਼ਨ ਨਾਲੋਂ ਜ਼ਿਆਦਾ ਮਾਣ ਸੁਦਾਮੇ ਨੂੰ ਦਿੰਦਾ ਸੀ। ਇਹ ਦੋਵੇਂ ਵਿਦਿਆਰਥੀ ਸਨ, ਸੰਦੀਪਨ ਕੋਲ ਪੜ੍ਹਦੇ ਸਨ ਅਵੰਤਿਕਾ ਉਜੈਨ ਦੇ ਵਿੱਚ। ਤੇ ਸੰਦੀਪਨ ਹਮੇਸ਼ਾ ਕਹਿੰਦਾ ਸੀ ਔਰ ਕ੍ਰਿਸ਼ਨ ਨੂੰ ਤਾੜਦਾ ਹੁੰਦਾ ਸੀ, ਦੇਖ ਇਹ ਤੇਰੇ ਨਾਲੋਂ ਕਿਤਨਾ ਅੱਗੇ, ਤੂੰ ਇਸ ਦੀ ਨਕਲ ਕਰ। ਪੜ੍ਹਾਈ ਦੇ ਵਿੱਚ, ਲਿਖਾਈ ਦੇ ਵਿੱਚ, ਗਿਆਨ ਦੇ ਵਿੱਚ, ਵਿਗਿਆਨ ਦੇ ਵਿੱਚ ਸੁਦਾਮਾ ਅੱਗੇ ਲੰਘ ਜਾਂਦਾ ਸੀ, ਬੜੀ ਤੀਕਸ਼ਣ ਬੁੱਧੀ ਦਾ। ਤੋ ਮੈਂ ਉਸ ਮਿੱਤਰ ਨੂੰ ਆਖਿਆ, ਬਰਾਬਰੀ ਹੈ, ਜੋ ਦਇਆ ਕ੍ਰਿਸ਼ਨ ਦੇ ਅੰਦਰ ਹੈ ਉਹ ਦਇਆ ਸੁਦਾਮੇ 'ਚ ਹੈ, ਜੋ ਗਿਆਨ ਕ੍ਰਿਸ਼ਨ ਕੋਲ ਹੈ ਉਹ ਗਿਆਨ ਸੁਦਾਮੇ ਕੋਲ ਹੈ, ਜੋ ਪ੍ਰੇਮ ਕ੍ਰਿਸ਼ਨ ਕੋਲ ਹੈ ਉਹ ਸੁਦਾਮੇ ਕੋਲ ਹੈ। ਅੰਦਰੋਂ ਜੇ ਗੱਲ ਲਓਗੇ, ਆਂਤਰਿਕ ਗੁਣਾਂ ਨੂੰ ਲਓਗੇ, ਹਿਰਦੇ ਦਾ ਤਲ ਦੋਹਾਂ ਦਾ ਬਰਾਬਰ ਹੈ, ਬਾਹਰ ਦੀ ਗੱਲ ਛੱਡੋ, ਤਾਂ ਦੋਸਤੀ ਬਣੀ ਹੈ, ਤਾਂ ਇਹ ਮਿੱਤਰਤਾ ਬਣੀ ਹੈ। ਔਰ ਫਿਰ ਕੋਈ ਛੋਟਾ ਵੱਡਾ ਨਹੀਂ ਰਹਿ ਗਿਆ ਉੱਥੇ, ਬਰਾਬਰੀ, ਪ੍ਰੇਮ ਤੇ ਬਰਾਬਰੀ ਦੇ ਤਲ ਤੇ ਆਉਂਦਾ ਹੈ। ਕਹਿੰਦੇ ਨੇ ਜਿਹੜਾ ਮਨੁੱਖ ਕਿਸੇ ਨੂੰ ਬਰਾਬਰੀ ਦੇਣ ਨੂੰ ਤਿਆਰ ਨਾ ਹੋਵੇ ਉਸਦੇ ਮਿੱਤਰ ਵੀ ਨਹੀਂ ਹੋ ਸਕਦੇ, ਦੋਸਤ ਕੋਈ ਨਹੀਂ ਹੋਵੇਗਾ ਜਗਤ ਦੇ ਵਿੱਚ। ਉਹ ਗੁਲਾਮ ਰੱਖਣਾ ਪਸੰਦ ਕਰੇਗਾ, ਮਿੱਤਰ ਰੱਖਣਾ ਪਸੰਦ ਨਹੀਂ ਕਰੇਗਾ। ਉਹਦੀ ਦ੍ਰਿਸ਼ਟੀ 'ਚ ਉਸਦੇ ਬੱਚੇ ਜਿਹੜੇ ਜਵਾਨ ਹੋ ਗਏ ਉਹਨਾਂ ਨੂੰ ਵੀ ਬਰਾਬਰੀ ਦੇਣ ਨੂੰ ਤਿਆਰ ਨਹੀਂ ਹੋਵੇਗਾ, ਗੁਲਾਮ ਸਮਝੇਗਾ। ਉਹ ਪਤਨੀ ਨੂੰ ਵੀ ਸ਼ਾਇਦ ਦਾਸੀ ਕਰਕੇ ਹੀ ਆਖੇ, ਦਾਸੀ ਹੈ ਮੇਰੀ, ਨੌਕਰਾਣੀ ਹੈ, ਗੁਲਾਮ ਹੈ। ਤਨ ਦੇ ਤਲ ਤੇ ਜੀਣ ਵਾਲਾ, ਵਾਸ਼ਨਾ ਦੇ ਰਸ ਤੇ ਜੀਣ ਵਾਲਾ ਮਨੁੱਖ ਕਿਸੇ ਨੂੰ ਬਰਾਬਰੀ ਦੇਣ ਨੂੰ ਤਿਆਰ ਨਹੀਂ। ਇਸ ਵਾਸਤੇ ਹੰਕਾਰੀ ਬੰਦੇ ਅਕਸਰ ਸਤਾ ਦੇ ਵਿੱਚ ਕਸ਼ਿਸ਼ ਰੱਖਦੇ ਨੇ, ਸਤਾ ਮਿਲਣੀ ਚਾਹੀਦੀ ਹੈ, ਚੌਧਰਪਣਾ ਕੁਝ ਨਾ ਕੁਝ ਮਿਲਣਾ ਚਾਹੀਦਾ ਹੈ ਸਮਾਜ ਦੇ ਵਿੱਚ, ਧਰਮ ਦੇ ਵਿੱਚ, ਰਾਜਨੀਤੀ ਦੇ ਵਿੱਚ, ਤਾਂ ਕਿ ਦੂਜੇ ਦਬੇ ਰਹਿਣ, ਦੂਜੇ ਗੁਲਾਮ ਰਹਿਣ। ਇਹ ਵੀ ਮੈਂ ਅਰਜ਼ ਕਰਦੇ ਹਾਂ, ਰਾਜਨੀਤੀ ਦੇ ਵਿੱਚ 99% ਸ਼ੌਕ ਹੰਕਾਰੀ ਮਨੁੱਖਾਂ ਦਾ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਦਾ, ਸਿਰਫ 1% ਨੂੰ ਛੱਡ ਦਈਏ, ਜਨਕ ਜੈਸਿਆਂ ਨੂੰ, ਹਰਿਸ਼ਚੰਦਰ ਜੈਸਿਆਂ ਨੂੰ, ਮਹਾਰਾਜਾ ਰਣਜੀਤ ਸਿੰਘ ਜੈਸਿਆਂ ਨੂੰ। ਬਾਕੀ ਇਸ ਦੇ ਵਿੱਚ ਜਿਹੜੀ ਰੁਚੀ ਹੁੰਦੀ ਹੈ ਉਹ ਹੰਕਾਰੀ ਲੋਕਾਂ ਦੀ ਹੁੰਦੀ ਹੈ। ਹੰਕਾਰੀ ਭੁੱਲ ਕੇ ਵੀ ਕਿਸੇ ਨੂੰ ਬਰਾਬਰੀ ਦੇਣ ਲਈ ਤਿਆਰ ਨਹੀਂ, ਉਹ ਹਮੇਸ਼ਾ ਆਪਣੇ ਤੋਂ ਛੋਟਾ ਸਮਝੇਗਾ। ਉਹਨੂੰ ਸਰੀਰ ਦੇ ਰਸ ਚਾਹੀਦੇ ਨੇ, ਰਸ ਲੈਣਾ ਹੈ, ਔਰ ਉਹ ਇਸ ਤਰ੍ਹਾਂ ਹਰ ਇੱਕ ਨੂੰ ਸੁੱਟ ਦੇਗਾ ਪਰੇ, ਜਿਸ ਤਰ੍ਹਾਂ ਕੇਲਾ ਖਾ ਕੇ ਛਿਲਕਾ ਪਰੇ ਸੁੱਟ ਦੇਈਦਾ ਹੈ। ਬਸ ਇਸ ਮਨੁੱਖ ਦਾ ਸਿਰਫ ਸਰੀਰਕ ਰਸ ਨਾਲ ਮਤਲਬ ਹੈ। ਕੋਈ ਅੱਖਾਂ ਦਾ ਰਸ ਮਿਲ ਜਾਏ, ਕੰਨਾਂ ਦਾ ਰਸ ਮਿਲ ਜਾਏ, ਖਲੜੀ ਦਾ ਰਸ ਮਿਲ ਜਾਏ, ਨਾਸਕਾ ਦਾ ਰਸ ਮਿਲ ਜਾਏ, ਰਸਨਾ ਦਾ ਰਸ ਮਿਲ ਜਾਏ, ਬਸ ਹੋਰ ਕੋਈ ਮਤਲਬ ਨਹੀਂ। ਜੋ ਇਸ ਰਸ ਦੇ ਤਲ ਤੇ ਜੀ ਰਹੇ ਨੇ ਉਹਨੂੰ ਕਹਿੰਦੇ ਨੇ ਕਾਮੀ। ਮਨ ਦਾ ਮਨ ਨਾਲ ਮਿਲਨ ਹੈ, ਵਿਚਾਰ ਦਾ ਵਿਚਾਰ ਨਾਲ ਮਿਲਨ ਹੈ, ਬਰਾਬਰੀ ਹੈ, ਇਹਨਾਂ ਨੂੰ ਕਹਿੰਦੇ ਨੇ ਪ੍ਰੇਮੀ।
ਆਤਮਾ ਦਾ ਆਤਮਾ ਨਾਲ ਮਿਲਣ ਹੈ, ਪ੍ਰਮਾਤਮਾ ਨਾਲ ਮਿਲਣਾ ਹੈ ਤੇ ਬੜਾ ਅਗੰਮੀ ਰਸ ਬਣ ਗਿਆ। ਇਹਨੂੰ ਕਹਿੰਦੇ ਨੇ ਭਗਤ। ਇੰਜ ਕਹਿ ਲਓ ਤਿੰਨ ਤਰ੍ਹਾਂ ਦੇ ਹੀ ਮਨੁੱਖ ਨੇ ਜਗਤ ਵਿੱਚ, ਕਾਮੀ, ਪ੍ਰੇਮੀ, ਭਗਤ। ਇੰਜ ਕਹਿ ਲਓ। ਮੈਂ ਫਿਰ ਅਰਜ਼ ਕਰਾਂ, ਤਨ ਦਾ ਜੋ ਪਦਾਰਥ ਨਾਲ ਮੇਲ ਹੈ, ਕਿਸੇ ਨਾਲ ਮਿੱਤਰਤਾ ਹੈ, ਸੰਬੰਧ ਹੈ, ਤਾਂ ਸਿਰਫ ਪਦਾਰਥ ਕਰਕੇ, ਹੋਰ ਕੋਈ ਮਤਲਬ ਨਹੀਂ। ਕਿਸੇ ਨਾਲ ਸੰਬੰਧ ਹੈ ਤਾਂ ਸਿਰਫ ਤਨ ਕਰਕੇ, ਹੋਰ ਕੁਝ ਵੀ ਨਹੀਂ। ਕੋਈ ਮਨ ਦਾ ਮੇਲ ਨਹੀਂ, ਕੋਈ ਵਿਚਾਰਾਂ ਦੀ ਸਾਂਝ ਨਹੀਂ, ਸਿਰਫ ਤਨ ਦਾ ਤਨ ਨਾਲ ਮੇਲ ਹੈ, ਸਿਰਫ ਤਨ ਦਾ ਪਦਾਰਥ ਨਾਲ ਮੇਲ ਹੈ, ਬਸ ਇਤਨਾ ਹੀ ਮਤਲਬ। ਇਸ ਨੂੰ ਕਹਿੰਦੇ ਨੇ ਕਾਮ ਰਸ। ਵਿਚਾਰ ਦਾ ਵਿਚਾਰ ਨਾਲ ਮੇਲ, ਸੁਭਾਅ ਦਾ ਸੁਭਾਅ ਨਾਲ ਮੇਲ, ਸਹਿਮਤੀ, ਇਹਨੂੰ ਕਹਿੰਦੇ ਨੇ ਪ੍ਰੇਮ ਰਸ। ਇਸ ਦੇ ਵਿੱਚ ਤ੍ਰਿਪਤੀ ਆਉਂਦੀ ਹੈ, ਬਰਾਬਰੀ ਆਉਂਦੀ ਹੈ, ਮੰਗ ਨਹੀਂ ਆਉਂਦੀ। ਪ੍ਰੇਮ ਦੇ ਵਿੱਚ ਇੱਕ ਦੂਜੇ ਦੇ ਉੱਤੇ ਕੁਰਬਾਨੀ ਆਉਂਦੀ ਹੈ, ਨਿਛਾਵਰ ਹੋਣਾ ਆਉਂਦਾ ਹੈ। ਕਹਿੰਦੇ ਨੇ ਇੱਕ ਦਿਨ ਅਕਬਰ ਨੇ ਬੀਰਬਲ ਤੇ ਪ੍ਰਸ਼ਨ ਕੀਤਾ ਕਿ ਹਿੰਦੁਸਤਾਨ ਦੇ ਜਿਹੜੇ ਭਗਤ ਨੇ ਤੇ ਇਸਲਾਮ ਦੇ ਜਿਹੜੇ ਸੂਫੀ ਫਕੀਰ ਨੇ, ਇਹ ਇਸ਼ਕ ਦੀ, ਪ੍ਰੇਮ ਦੀ ਬੜੀ ਚਰਚਾ ਕਰਦੇ ਨੇ, ਇੱਕ ਹੀ ਬਲਾ ਆਉਂਦੀ ਹੈ, ਰਾਜਨੀਤਿਕ ਲੋਕਾਂ ਵਾਸਤੇ ਬਲਾ ਹੀ ਆਉਂਦੀ ਹੈ, ਜਿਨ੍ਹਾਂ ਦਾ ਹਰ ਵਕਤ ਧਨ ਸੰਪਦਾ ਤੇ ਤਖਤ ਨਾਲ ਪ੍ਰੇਮ, ਉਸ ਨਾਲ ਕਸ਼ਿਸ਼। ਇਹ ਵਾਸ਼ਨਾ ਦੇ ਰਸ ਵਿੱਚ ਜੀਣ ਵਾਲੇ ਮਨੁੱਖ ਪ੍ਰੇਮ ਰਸ ਨੂੰ ਕੀ ਜਾਣਨ? ਬੀਰਬਲ, ਇਹ ਕੀ ਬਲਾ ਆਉਂਦੀ ਹੈ? ਤੇ ਬੀਰਬਲ ਬੜਾ ਸਿਆਣਾ ਤੇ ਬੜੀ ਤੀਕਸ਼ਣ ਬੁੱਧੀ ਦਾ ਮਾਲਕ ਸੀ। ਕਹਿਣ ਲੱਗਾ, ਬਾਦਸ਼ਾਹ ਸਲਾਮਤ, ਮੈਂ ਲਫ਼ਜ਼ਾਂ ਨਾਲ ਨਹੀਂ ਸਮਝਾ ਸਕਦਾ। ਕਦੀ ਕਦਾਈ ਕੋਈ ਐਸੀ ਅਜੀਬੋ ਗਰੀਬ ਘਟਨਾ ਘਟਦੀ ਹੈ, ਅਗਰ ਐਸਾ ਹੋਇਆ ਤਾਂ ਮੈਂ ਤੁਹਾਨੂੰ ਦੱਸ ਦਿਆਂਗਾ, ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਹਿੰਦੇ ਨੇ ਭਗਤੀ ਤੇ ਪ੍ਰੇਮ, ਇਹਨਾਂ ਦੋਹਾਂ ਨੂੰ ਬਿਆਨ ਕਰਨਾ ਔਖਾ ਹੈ, ਕਠਿਨ ਹੈ, ਔਖਿਆਈ ਹੈ। ਅੱਜ ਤੱਕ ਨਹੀਂ ਕੋਈ ਬਿਆਨ ਕਰ ਸਕਿਆ, ਅੱਜ ਤੱਕ ਕੋਈ ਜੋ ਹੈ ਉਸ ਦਾ ਖੁਲਾਸਾ ਨਹੀਂ ਕਰ ਸਕਿਆ। ਇੱਕ ਦਿਨ ਕਿਧਰੇ ਸ਼ਿਕਾਰ ਖੇਡਣ ਨੂੰ ਗਏ, ਬੀਰਬਲ ਵੀ ਨਾਲ ਹੈ ਅਕਬਰ ਦੇ, ਤੇ ਸ਼ਾਮਾਂ ਪੈ ਗਈਆਂ, ਦਿਨ ਭਰ ਸ਼ਿਕਾਰ ਲੱਭਦੇ ਰਹੇ, ਕੋਈ ਹੱਥੇ ਨਾ ਆਇਆ। ਤੇ ਅਕਬਰ ਕਹਿੰਦਾ, ਬੀਰਬਲ ਅੱਜ ਤੇ ਬੜਾ ਮਨਹੂਸ ਦਿਨ ਚੜ੍ਹਿਆ, ਥੱਕ ਗਿਆ, ਟੁੱਟ ਗਿਆ, ਲੱਭ ਲੱਭ ਕੇ ਕੋਈ ਸ਼ਿਕਾਰ ਹੱਥੇ ਹੀ ਨਹੀਂ ਚੜ੍ਹਿਆ। ਨਿਕਲੇ ਸਨ ਹਿਰਨਾਂ ਦੇ ਸ਼ਿਕਾਰ ਤੇ, ਹਿਰਨ ਕੋਈ ਦਿਖਾਈ ਨਹੀਂ ਦਿੱਤਾ, ਕੋਈ ਨਜ਼ਰ ਹੀ ਨਹੀਂ ਆਇਆ, ਬੰਦੂਕਾਂ ਹੱਥ ਦੇ ਵਿੱਚ। ਵਾਪਸ ਪਰਤ ਪਏ ਨੇ ਵੀ ਹੁਣ ਦਿਨ ਢਲਣ ਲੱਗਾ, ਸ਼ਾਮਾਂ ਪੈਣ ਲੱਗੀਆਂ, ਚਲੋ ਵਾਪਸ ਚਲੀਏ। ਤੋ ਵਾਪਸ ਹੀ ਚੱਲਣ ਲੱਗੇ ਨੇ, ਅਕਬਰ ਨੂੰ ਦੂਰ ਦਿਖਾਈ ਦਿੱਤੇ ਦੋ ਹਿਰਨ ਜੋ ਜ਼ਮੀਨ ਤੇ ਲੇਟੇ ਹੋਏ ਸਨ। ਖੁਸ਼ ਹੋ ਗਿਆ ਅਕਬਰ, ਕਹਿੰਦਾ ਦਿਹਾੜੀ ਸਫਲ ਹੋ ਗਈ ਹੈ, ਆਇਆ ਸਫਲ ਹੋ ਗਿਆ। ਉਹ ਸਾਹਮਣੇ ਦੋ ਹਿਰਨ।
ਅਕਬਰ ਕਹਿੰਦਾ, ਸੁੱਤੇ ਪਏ ਨੇ ਤੇ ਲੇਟੇ ਹੋਏ ਨੇ, ਲੇਟੇ ਹੋਏ ਨੂੰ ਨਹੀਂ ਮਾਰਨਾ, ਹੋਰ ਨੇੜੇ ਚੱਲਦੇ ਹਾਂ, ਜਿਉਂ ਖੜੇ ਹੋਣਗੇ ਤੇ ਮੈਂ ਗੋਲੀ ਚਲਾਵਾਂਗਾ। ਜਿਉਂ-ਜਿਉਂ ਨੇੜੇ ਹੁੰਦੇ ਗਏ, ਹਿਰਨ ਉੱਠੇ ਹੀ ਨਹੀਂ। ਘੋੜਿਆਂ ਦੇ ਪੈਰਾਂ ਦੀ ਚਾਪ। ਅਕਬਰ ਕਹਿੰਦਾ, ਬੀਰਬਲ ਇੰਜ ਜਾਪਦਾ ਹੈ ਜਾਂ ਤੇ ਗੂੜ੍ਹੀ ਨਿੰਦਰਾ 'ਚ ਸੁੱਤੇ ਪਏ ਨੇ ਜਾਂ ਫਿਰ ਮੁਰਦਾ ਨੇ, ਕਿਉਂਕਿ ਹਿਰਨ ਤੇ ਬੜਾ ਚੌਕੰਨਾ ਜਾਨਵਰ ਹੈ, ਇਸ ਤਰ੍ਹਾਂ ਦੀ ਗੂੜ੍ਹੀ ਨੀਂਦ ਨਹੀਂ ਸੌਂਦਾ ਤੇ ਆਹਟ ਪਾ ਕੇ ਇੱਕਦਮ ਦੌੜਦਾ ਹੈ, ਇਹ ਤੇ ਉੱਠਦਾ ਹੀ ਨਹੀਂ ਪਿਆ। ਜਿਉਂ ਕੋਲ ਗਏ ਨਾ ਬਿਲਕੁਲ, ਤੇ ਅਕਬਰ ਦਾ ਸ਼ੱਕ ਸਹੀ ਸੀ, ਦੋਵੇਂ ਮੁਰਦਾ ਸਨ, ਦੋਵਾਂ ਦੇ ਸਵਾਸ ਨਹੀਂ ਪਏ ਚੱਲਦੇ ਸਨ। ਪਰ ਗਜ਼ਬ ਦੀ ਗੱਲ, ਦੋਹਾਂ ਨੂੰ ਕੋਈ ਜ਼ਖਮ ਵੀ ਨਹੀਂ ਸੀ, ਕਿਸੇ ਨੇ ਮਾਰਿਆ ਹੋਵੇ ਐਸਾ ਵੀ ਨਹੀਂ ਸੀ। ਇੱਕ ਇਧਰ ਪਿਆ, ਇੱਕ ਇਧਰ ਪਿਆ। ਅਕਬਰ ਦਾ ਜੋ ਪ੍ਰਸ਼ਨ ਹੈ, ਕਿਸੇ ਗ੍ਰੰਥਕਾਰ ਨੇ ਇਸ ਨੂੰ ਕਵਿਤਾ ਦੇ ਢਾਲ ਕੇ ਬਿਆਨ ਕੀਤਾ ਹੈ। ਅਕਬਰ ਬੀਰਬਲ ਤੇ ਪ੍ਰਸ਼ਨ ਕਰਦਾ ਹੈ, ਸਿਪਾਹ ਨ ਦੇਖਾ ਹਮਨੇ ਕਹੀਂ ਨ ਲਾਗੋ ਬਾਨ, ਬੀਰਬਲ ਸ਼ੰਕਾ ਭਈ ਕਿਉ ਇਨ ਤਿਆਗੇ ਪ੍ਰਾਣ। ਜ਼ਖਮ ਵੀ ਕੋਈ ਨਹੀਂ, ਕਿਸੇ ਨੇ ਤੀਰ ਵੀ ਨਹੀਂ ਚਲਾਇਆ, ਕੋਈ ਸ਼ਿਕਾਰੀ ਵੀ ਨਹੀਂ ਦਿਖਾਈ ਦੇ ਰਿਹਾ, ਫਿਰ ਇਹਨਾਂ ਨੇ ਪ੍ਰਾਣ ਕਿਸ ਤਰ੍ਹਾਂ ਤਿਆਗ ਦਿੱਤੇ, ਇਹ ਕਿਉਂ ਮਰ ਗਏ, ਇਹਨਾਂ ਦੀ ਮੌਤ ਦਾ ਕਾਰਨ ਕੀ ਹੈ? ਤੋ ਪ੍ਰਸ਼ਨ ਬੀਰਬਲ ਤੇ ਹੈ। ਬੀਰਬਲ ਬਹੁਤ ਸਿਆਣਾ ਮਨੁੱਖ ਦੋਹਾਂ ਨੂੰ ਵੇਖਦਾ ਹੈ, ਵਾਕਈ ਕੋਈ ਜ਼ਖਮ ਨਹੀਂ, ਕਿਸੇ ਥਾਂ ਤੋਂ ਕੋਈ ਖਰਾਸ਼ ਨਹੀਂ ਆਈ, ਕੋਈ ਤੀਰ ਨਹੀਂ ਲੱਗਿਆ, ਕੋਈ ਗੋਲੀ ਨਹੀਂ ਲੱਗੀ। ਇੱਕ ਮਿੱਟੀ ਦਾ ਟੁੱਟਾ ਹੋਇਆ ਬਰਤਨ ਸੀ, ਉਸ ਦੇ ਘੁੱਟ ਡੇਢ ਘੁੱਟ ਪਾਣੀ ਸੀ। ਤੇ ਇੱਕ ਹਿਰਨ ਇਧਰ ਮਰਿਆ ਪਿਆ, ਇੱਕ ਇਧਰ ਮਰਿਆ ਪਿਆ, ਵਿਚਕਾਰ ਉਹ ਮਿੱਟੀ ਦਾ ਭਾਂਡਾ ਜਿਹਦੇ ਚ ਘੁੱਟ ਦੋ ਘੁੱਟ ਪਾਣੀ ਹੋਣਾ, ਬਸ ਇਤਨਾ ਹੀ। ਬੀਰਬਲ ਬੋਲ ਪਿਆ, ਕਹਿੰਦਾ ਬਾਦਸ਼ਾਹ ਸਲਾਮਤ, ਜਲ ਥੋੜਾ ਤ੍ਰਿਖਾ ਘਣੀ ਪ੍ਰੀਤ ਮਹਾਬਲਵਾਨ, ਤੂੰ ਪੀ ਤੂੰ ਪੀ ਇਮ ਕਹੇ ਇਸ ਬਿਧ ਤਿਆਗੇ ਪ੍ਰਾਣ। ਦੋਹਾਂ ਦੇ ਅੰਦਰ ਪਿਆਸ ਬੜੀ ਸੀ ਤੇ ਦੋਹਾਂ ਦੇ ਅੰਦਰ ਇੱਕ ਦੂਜੇ ਦੀ ਪ੍ਰੀਤ ਵੀ ਬੜੀ ਸੀ। ਪਿਆਸ ਵੀ ਬੜੀ, ਗਰਮੀ ਦੇ ਸਤਾਏ ਹੋਏ, ਤੇ ਪ੍ਰੀਤ ਵੀ ਬੜੀ। ਤੇ ਇੱਕ ਕਹਿੰਦਾ ਸੀ ਤੂੰ ਪੀ ਲੈ ਬਚ ਜਾਏਗਾ, ਦੂਜਾ ਕਹਿੰਦਾ ਸੀ ਨਹੀਂ ਤੂੰ ਪੀ ਲੈ ਤੂੰ ਬਚ ਜਾਏਗਾ। ਉਹ ਕਹਿੰਦਾ ਨਹੀਂ, ਇਹ ਕਿਸ ਤਰ੍ਹਾਂ ਹੋ ਸਕਦਾ, ਤੂੰ ਪਿਆਸਾ ਤੇ ਮੈਂ ਪੀ ਲਵਾਂ। ਮੈਂ ਅਰਜ਼ ਕਰਾਂ, ਪ੍ਰੇਮ ਇਸ ਚੱਕਰ 'ਚ ਨਾ ਪੈਣਾ ਕਿ ਸਿਰਫ ਮਨੁੱਖਾਂ ਦੇ ਅੰਦਰ ਹੀ ਹੁੰਦਾ ਹੈ। ਫੁੱਲਾਂ ਦੀ ਮਹਿਕ ਨਾਲ ਜੋ ਭੌਰੇ ਦਾ ਪ੍ਰੇਮ ਹੈ ਸ਼ਾਇਦ ਹੀ ਕਿਸੇ ਦਾ ਹੋਵੇ।
ਦੀਵੇ ਦੀ ਰੋਸ਼ਨੀ ਨਾਲ ਜੋ ਪਤੰਗੇ ਦਾ ਪ੍ਰੇਮ ਹੈ, ਸ਼ਾਇਦ ਇਸ ਤਰ੍ਹਾਂ ਕਿਸੇ ਦਾ ਹੋਵੇ। ਔਰ ਜਲ ਤੋਂ ਜੋ ਸਦਕੇ ਤੇ ਕੁਰਬਾਨ ਹੈ ਮੱਛੀ, ਸ਼ਾਇਦ ਇਸ ਤਰ੍ਹਾਂ ਕਿਸੇ ਦੇ ਅੰਦਰ ਕੁਰਬਾਨੀ ਦਾ ਮਾਦਾ ਹੋਵੇ। ਭਾਈ ਗੁਰਦਾਸ ਨੇ ਤੇ ਬਕਾਇਦਾ ਜ਼ਿਕਰ ਕੀਤਾ ਹੈ। ਔਰ ਇਹ ਇੱਕ ਅੰਗੀ ਪ੍ਰੀਤੀ ਹੈ। ਮੱਛੀ ਦਾ ਪਾਣੀ ਨਾਲ ਪ੍ਰੇਮ ਹੈ, ਪਾਣੀ ਦਾ ਮੱਛੀ ਨਾਲ ਕੋਈ ਪ੍ਰੇਮ ਨਹੀਂ। ਪਤੰਗੇ ਦਾ ਦੀਵੇ ਨਾਲ ਪ੍ਰੇਮ ਹੈ, ਦੀਵੇ ਦਾ ਪਤੰਗੇ ਨਾਲ ਕੋਈ ਪ੍ਰੇਮ ਨਹੀਂ। ਔਰ ਭੌਰੇ ਦਾ ਕਮਲ ਨਾਲ ਪ੍ਰੇਮ ਹੈ, ਕਮਲ ਦਾ ਭੌਰੇ ਨਾਲ ਕੋਈ ਪ੍ਰੇਮ ਨਹੀਂ। ਬਹੁਤ ਇੱਕ ਅੰਗੀ ਪ੍ਰੇਮ ਵਿੱਚ ਇਹ ਲੀਨ ਰਹਿੰਦੇ ਨੇ। ਦੀਪਕ ਪੇ ਆਵਤ ਪਤੰਗ ਪ੍ਰੀਤ ਰੀਤ ਕਰ, ਦੀਪਕੇ ਮਹਾ ਵਿਪਰੀਤ ਮਿਲੇ ਜਾ ਰਹੈ। ਆਉਂਦਾ ਪ੍ਰੇਮ ਦਾ ਮਾਰਿਆ ਹੋਇਆ ਪਤੰਗਾ ਦੀਵੇ ਤੇ, ਤੇ ਦੀਵਾ ਜਲਾ ਕੇ ਉਸ ਨੂੰ ਖਾਕ ਕਰ ਦਿੰਦਾ ਹੈ। ਦੀਵੇ ਦਾ ਉਸ ਨਾਲ ਕੋਈ ਪ੍ਰੇਮ ਨਹੀਂ, ਪਤੰਗੇ ਦਾ ਹੀ ਪ੍ਰੇਮ ਹੈ। ਅਲ ਚਲ ਆਵਤ ਕਮਲ ਪੇ ਸਨੇਹ ਕਰ, ਕਮਲ ਸੰਪਟ ਬਾਂਧ ਪ੍ਰਾਨ ਪਰ ਹਾਰ ਹੈ। ਸੁਗੰਧ ਤੇ ਸੁਹੱਪਣ ਦਾ ਮਾਰਿਆ ਹੋਇਆ ਭੌਰਾ ਆਉਂਦਾ ਹੈ, ਦਿਨ ਭਰ ਬੈਠਾ ਰਹਿੰਦਾ ਹੈ ਫੁੱਲ ਦੇ ਕੋਲ। ਤੇ ਮੈਂ ਅਰਜ਼ ਕਰਾਂ, ਉਸ ਕੋਲ ਹੀ ਬੰਦਾ ਬੈਠ ਸਕਦਾ ਹੈ ਜਿਹਦੇ ਨਾਲ ਪ੍ਰੇਮ ਹੋਵੇ। ਕਈ ਦਫਾ ਬੁੱਢੇ ਪਿਓ ਤੜਪਦੇ ਰਹਿ ਜਾਂਦੇ, ਪੁੱਤਰ ਕੋਲ ਨਹੀਂ ਬੈਠਦੇ, ਪੋਤਰੇ ਕੋਲ ਨਹੀਂ ਬੈਠਦੇ। ਪ੍ਰੇਮ ਕਿੱਥੇ ਹੈ? ਪ੍ਰੇਮ ਹੋਵੇ ਤੇ ਕੋਲ ਬੈਠਣ। ਮੈਂ ਹੈਰਾਨ ਹੁੰਦਾ ਕਿ ਕਮ ਸੇ ਕਮ ਅੱਧਾ ਘੰਟਾ, ਪੌਣਾ ਘੰਟਾ ਤੇ ਮਨੁੱਖ ਗੁਰੂ ਕੋਲ ਬੈਠੇ ਨਾ, ਗੁਰੂ ਗ੍ਰੰਥ ਸਾਹਿਬ ਕੋਲ ਇਤਨਾ ਤੇ ਬੈਠੇ। ਨਹੀਂ ਕੁਝ ਸੁਣਨ ਨੂੰ ਤੇ ਨਾ ਹੀ ਉਂਝ ਬੈਠ, ਉਂਝ ਰਸਨਾ ਨਾਲ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ, ਗੁਰੂ ਕੋਲ ਬੈਠ। ਔਰ ਮੈਂ ਅਰਜ਼ ਕਰਾਂ, ਇਸ ਬੈਠਣ ਦਾ ਵੀ ਆਪਣਾ ਆਨੰਦ ਹੈ, ਇਸ ਬੈਠਣ ਦਾ ਵੀ ਆਪਣਾ ਪ੍ਰਤਾਪ ਹੈ। ਅਗਰ ਵਾਕਈ ਇਹ ਗੁਰੂ ਹੈ ਤਾਂ ਸਿਰਫ ਭਾਵਨਾ ਕਰਕੇ ਬੈਠੀਏ, ਇਹ ਬੈਠਣਾ ਵੀ ਭਗਤੀ ਹੈ, ਇਹ ਬੈਠਣਾ ਵੀ ਇੱਕ ਰਸ ਹੈ। ਤਾਂ ਬੰਦਾ ਕਿਸ ਕੋਲ ਬੈਠ ਸਕਦਾ ਹੈ? ਜਿਸ ਨਾਲ ਪ੍ਰੇਮ ਹੈ। ਉਂਝ ਬੈਠਣਾ ਬਹੁਤ ਔਖਾ ਹੈ, ਕਠਿਨ ਹੈ, ਔਰ ਇਹ ਹਕੀਕਤ ਹੈ। ਤੋ ਭੌਰਾ ਪ੍ਰੇਮ ਦਾ ਮਾਰਾ ਸਾਰਾ ਦਿਨ ਬੈਠਾ ਰਹਿੰਦਾ ਹੈ। ਹੁੰਦਾ ਕਿ ਇਹ ਜੋ ਸੂਰਜ ਗਰੂਬ ਹੁੰਦਾ ਹੈ ਤੇ ਕਮਲ ਦੀਆਂ ਪੰਖੜੀਆਂ ਬੰਦ ਹੁੰਦੀਆਂ ਨੇ, ਔਰ ਜੈਸੇ ਬੰਦ ਹੁੰਦੀਆਂ ਨੇ, ਭੌਰੇ ਨੂੰ ਸਵਾਸ ਨਹੀਂ ਮਿਲਦੇ, ਹਵਾ ਨਹੀਂ ਮਿਲਦੀ, ਤੜਪ ਤੜਪ ਕੇ ਮਰ ਜਾਂਦਾ ਹੈ। ਅਲ ਚਲ ਆਵਤ ਕਮਲ ਪੇ ਸਨੇਹ ਕਰ, ਕਮਲ ਸੰਪਟ ਬਾਂਧ ਪ੍ਰਾਨ ਪਰ ਹਾਰ ਹੈ। ਮਨ ਬਚ ਕਰਮ ਜਲ ਮੀਨ ਲਿਵਲੀਨ ਗਤ। ਮੱਛੀ ਮਨ ਕਰਕੇ ਤਨ ਕਰਕੇ ਐਨ ਪਾਣੀ ਦੇ ਚ ਲੀਨ ਹੈ। ਮਨ ਬਚ ਕਰਮ ਜਲ ਮੀਨ ਲਿਵਲੀਨ ਗਤ, ਵਿਛਰਤ ਰਾਖ ਨ ਸਕਤ ਗਹਿ ਡਾਰ ਹੈ।
ਸ਼ਿਕਾਰੀ ਨੇ, ਮਛੇਰੇ ਨੇ ਪਕੜ ਲਿਆ ਹੈ ਮਛਲੀ ਨੂੰ, ਬਾਹਰ ਤੜਪਦੀ ਪਈ ਹੈ ਔਰ ਤੜਪਦਿਆਂ ਵੀ ਕਹਿ ਰਹੀ ਹੈ, ਐ ਪਾਣੀ, ਮੈਂ ਤੈਥੋਂ ਬਿਨਾਂ ਨਹੀਂ ਰਹਿ ਸਕਦੀ। ਤੇ ਪਾਣੀ ਕਹਿੰਦਾ, ਮੈਂ ਤੈਥੋਂ ਬਿਨਾਂ ਰਹਿ ਸਕਦਾ। ਠੀਕ ਹੈ, ਤੜਪਦੀ ਤੇ ਤੜਪ। ਕਹਿੰਦੇ ਨੇ ਜਿਹੜਾ ਜਿਤਨਾ ਸਿਆਣਾ ਹੋਵੇ ਉਤਨਾ ਜ਼ਿਆਦਾ ਤੜਪਦਾ ਹੈ ਪ੍ਰੇਮ ਦੇ ਵਿੱਚ। ਮੱਛੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਸ਼ੂ ਜਗਤ ਵਿੱਚ ਸਭ ਤੋਂ ਸਿਆਣਾ ਮੰਨਿਆ। ਅਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹੁ। ਮਾਮੂਲੀ ਸਿਆਣੀ ਨਹੀਂ, ਤੂੰ ਬਹੁਤ ਸਿਆਣੀ ਹੈ। ਸਿਆਣਪ ਸਿਰਫ ਮਨੁੱਖਾਂ ਦੀ ਵਿਰਾਸਤ ਨਹੀਂ, ਆਪਣੇ ਆਪਣੇ ਢੰਗ ਦੀ ਜੋ ਹੈ ਸਿਆਣਪ ਤੇ ਗਮਤਾ ਪਸ਼ੂਆਂ ਕੋਲ ਵੀ ਹੈ। ਇਹ ਵੀ ਮੈਂ ਅਰਜ਼ ਕਰਾਂ, ਕੁਝ ਪਕਸ਼ ਵਿੱਚ ਉਹਨਾਂ ਦੇ ਗਿਆਨ ਇੰਦਰੇ ਸਾਡੇ ਨਾਲੋਂ ਤਿੱਖੇ ਨੇ। ਜਿਤਨੀ ਦੂਰ ਤੋਂ ਖੰਡ ਤੇ ਘਿਓ ਦੀ ਵਾਸ਼ਨਾ ਇੱਕ ਕੀੜੀ ਨੂੰ ਆ ਜਾਂਦੀ ਹੈ, ਸਾਨੂੰ ਨਹੀਂ ਆ ਸਕਦੀ। ਕੁਝ ਚਿੜੀਆਂ ਨੂੰ ਭੌਂਚਾਲ ਦਾ 24 ਘੰਟੇ ਪਹਿਲੇ ਪਤਾ ਚੱਲ ਜਾਂਦਾ ਵੀ ਜ਼ਮੀਨ ਹਿੱਲੇਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਫੌਰਨ ਪਤਾ ਚੱਲ ਜਾਂਦਾ ਹੈ ਕੁਝ ਚਿੜੀਆਂ ਨੂੰ। ਬਿੱਲੀ ਹੈ, ਚੂਹੇ ਨੇ, ਇਹਨਾਂ ਦੇ ਬੱਚੇ ਨੂੰ ਕੋਈ ਤੰਗ ਕਰ ਰਿਹਾ ਹੋਵੇ ਔਰ ਉਹ ਤੜਪ ਰਹੇ ਹੋਣ, ਕਿਤਨੀ ਦੂਰ ਤੇ ਕਿਉਂ ਨਾ ਹੋਣ, ਉਹਨਾਂ ਨੂੰ ਪਹਿਲੇ ਪਤਾ ਚੱਲ ਜਾਂਦਾ ਹੈ, ਉਹ ਪਹਿਲੇ ਹੀ ਪ੍ਰਭਾਵਿਤ ਹੋ ਜਾਂਦੇ ਨੇ। ਕੋਈ 1 ਮੀਲ ਉੱਚੀ ਉੱਡ ਰਹੀ ਹੋਵੇ ਤੇ ਨਿੱਕਾ ਜਿਹਾ ਮਾਸ ਦਾ ਟੁਕੜਾ ਵੀ ਇੱਲ ਨੂੰ ਦਿਖਾਈ ਦੇ ਜਾਂਦਾ ਹੈ, ਜਦ ਕਿ ਸਾਨੂੰ ਦੂਰਬੀਨ ਦੇ ਨਾਲ ਦਿਖਾਈ ਦੇਗਾ, ਉਂਝ ਮੁਸ਼ਕਿਲ ਹੈ। ਉਹਦੇ ਕੋਲ ਵੇਖਣ ਦੀ ਦ੍ਰਿਸ਼ਟੀ ਬੜੀ ਤੀਕਸ਼ਣ ਹੈ, ਬਹੁਤ ਤਿੱਖੀ ਹੈ। ਖੈਰ, ਇਸ ਵਕਤ ਇਸ ਪਾਸੇ ਜੋ ਹੈ ਨਾ ਜਾਈਏ। ਭਾਈ ਸਾਹਿਬ ਕਹਿੰਦੇ ਨੇ, ਮਨ ਬਚ ਕਰਮ ਜਲ ਮੀਨ ਲਿਵ ਲੀਨ ਗਤ, ਬਿਛਰਤ ਰਾਖ ਨ ਸਕਤ ਗਹਿ ਡਾਰ ਹੈ। ਦੁਖਦਾਈ ਪ੍ਰੀਤ ਕੀ ਰੀਤ ਕੈ ਮਰੇ ਨ ਡਰੇ, ਗੁਰ ਸਿੱਖ ਸੁਖਦਾਈ ਪ੍ਰੀਤ ਕਿਉ ਵਿਸਾਰੈ। ਦੁੱਖਾਂ ਦੇ ਦੇਣ ਵਾਲੀ ਪ੍ਰੀਤੀ ਪਤੰਗਾ ਨਹੀਂ ਛੋੜਦਾ, ਮਛਲੀ ਨਹੀਂ ਛੋੜਦੀ, ਭੌਰਾ ਨਹੀਂ ਛੋੜਦਾ। ਤੇ ਜਿਸ ਪ੍ਰੀਤ ਤੋਂ ਆਨੰਦ ਹੀ ਆਨੰਦ ਮਿਲਦਾ ਹੈ, ਐ ਗੁਰੂ ਕੇ ਸਿੱਖ, ਇਹ ਤੂੰ ਕਿਉਂ ਛੋੜੀ ਹੋਈ ਹੈ? ਗੁਰਸਿੱਖ ਸੁਖਦਾਈ ਪ੍ਰੀਤ ਕਿਉਂ ਵਿਸਾਰੇ, ਕਿਉਂ ਵਿਸਾਰੀ ਹੋਈ ਹੈ, ਇਹ ਤੂੰ ਕਿਉਂ ਭੁਲਾਈ ਹੋਈ ਹੈ? ਤੋ ਮੁਖਤਸਰ ਜੋ ਹੈ ਮੈਂ ਅਰਜ਼ ਕਰ ਰਿਹਾ ਸੀ, ਪ੍ਰੇਮ ਵਿੱਚ ਕੁਰਬਾਨੀ ਆਉਂਦੀ ਹੈ, ਸਦਕੇ ਆਉਣਾ ਹੈ। ਤੂੰ ਭੀ ਤੂੰ ਭੀ ਇਮ ਕਹੇ, ਇਸ ਬਿਧ ਤਿਆਗੇ ਪ੍ਰਾਨ। ਕਾਮ ਰਸ ਵਿੱਚ ਮੰਗ ਹੈ, ਸਵਾਰਥ ਹੈ। ਪ੍ਰੇਮ ਰਸ ਵਿੱਚ ਨਿਛਾਵਰ ਹੋਣਾ ਹੈ, ਕੁਰਬਾਨ ਹੋਣਾ ਹੈ, ਇੱਕ ਦੂਜੇ ਤੋਂ ਸਦਕੇ ਹੋਣਾ ਹੈ। ਇਹ ਵੀ ਮੈਂ ਅਰਜ਼ ਕਰਾਂ, ਸਵਾਰਥ ਆ ਜਾਏ, ਮੰਗ ਆ ਜਾਏ, ਤਾਂ ਫਿਰ ਪ੍ਰੇਮ ਤੋਂ ਥੱਲੇ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਾਂ।